ਇੱਕ ਪਿਸਟਨ ਆਉਣਾ ਹੈ, ਉਹਨਾਂ ਦੀ ਕਿੱਟ ਆ ਜਾਣੀ ਹੈ ਕੰਪਲੀਟ ਓਨੇ ਪੈਸੇ 'ਚ।
ਉਹਨੇ ਫੈਸ਼ ਕੰਪਲੀਟ
ਕੰਪਲੀਟ ਕਿੱਟ ਆ ਜਾਣੀ ਵਿਦ ਰਿੰਗ।
ਉਹਦੀ ਫਿਰ ਇੰਜਨ ਦੀ ਮੇਰੇ ਮਨ ਦਾ ਖਿਆਲ ਆਇਆ, ਪੰਦਰਾਂ ਸੌ ਸੀਸੀ ਇੰਜਨ ਤੇ ਤੇਰਾਂ ਸੌ ਸੀਸੀ ਇੰਜਨ, ਦੋਨਾਂ ਵਿੱਚ ਫਰਕ ਕੀ ਆਪਾਂ ਕੰਪੇਅਰ ਕਰਾਂਗੇ।
ਜੀ,
ਇਹ ਉਹ ਇੰਜਨ ਹੈ ਜਿਸ ਨੇ ਬਹੁਤ ਸਾਰੀਆਂ ਗੱਡੀਆਂ ਨੂੰ ਕਾਮਯਾਬ ਕੀਤਾ ਹੈ, multi jet direct injection common rail.
ਜੀ,
ਇਹ ਇਟਾਲੀਅਨ ਇੰਜਨ ਹੈ ਫੀਏਟ ਦਾ ਇੰਜਨ ਹੈ, ਪਰ ਇਸ ਨੇ ਬਹੁਤ ਸਾਰੀਆਂ ਗੱਡੀਆਂ ਕਾਮਯਾਬ ਕੀਤੀਆਂ।
ਜੀ,
ਇਹ ਹੁੰਡਾਈ ਦਾ ਇੰਜਨ ਹੈ। ਇਸ ਇੰਜਨ ਦੇ ਵਿੱਚ B S six ਇਹਨਾਂ ਨੇ ਅਡਾਪਟ ਕਰ ਲਿਆ, ਇਹਨਾਂ ਨੇ B S six adopt ਨਹੀਂ ਕੀਤਾ।
ਨਹੀਂ ਕੀਤਾ।
ਪਰ ਇਸ ਨੂੰ ਮੈਂ ਅੱਜ ਤੱਕਰ ਮੋਲਲ ਖਾਂਦੇ ਆ ਜਾਂ ਬਲੋ ਮਾਰਦੇ ਆ ਜਾਂ ਇੰਨੀਆਂ ਪ੍ਰੋਬਲਮ ਆਉਂਦੀਆਂ ਮੈਂ ਨਹੀਂ ਵੇਖੀਆਂ, ਕਿਉਂਕਿ ਇਹ ਇੰਜਨ ਇਹਦੇ ਮੁਕਾਬਲੇ ਪਾਵਰਫੁਲ ਚਾਹੇ ਘੱਟ ਹੈ, ਪਰ ਦਿੱਕਤਾਂ ਘੱਟ ਆਉਂਦੀਆਂ ਸੀ।
ਹੂੰ
ਬਿਲਕੁਲ ਸਹੀ ਹੈ ਲੱਕੀ ਭਾਜੀ ਕਿ ਗਲਤ ਹੈ?
ਸਹੀ ਹੈ।
ਜਿਵੇਂ ਜਿਵੇਂ ਟੈਕਨੋਲੋਜੀ ਚੇਂਜ ਕਰਦੇ ਗਏ, ਹੁੰਡਾਈ ਹੁੰਡਾਈ ਅਪਡੇਟ ਹੁੰਦੀ ਗਈ,
ਦੇਖੋ ਜਿੰਨੇ ਦਾ ਇਹਨਾਂ ਦਾ, ਦੇਖੋ ਜਿੰਨਾ ਇਹਨਾਂ ਦਾ ਇੱਕ ਪਿਸਟਨ ਆਉਣਾ ਹੈ, ਉਹਨਾਂ ਦੀ ਕਿੱਟ ਆ ਜਾਣੀ ਹੈ ਕੰਪਲੀਟ ਓਨੇ ਪੈਸੇ 'ਚ।
ਉਹਨੇ ਫੈਸ਼ ਕੰਪਲੀਟ
ਕੰਪਲੀਟ ਕਿੱਟ ਆ ਜਾਣੀ ਵਿਦ ਰਿੰਗ।
ਉਹਦੀ ਫਿਰ ਇੰਜਨ ਦੀ ਰਿਪੇਅਰ ਸੌਖੀ ਪੈ ਗਈ, ਪਰ ਇਹ ਕੰਪਨੀ B S six ਚ ਨਹੀਂ ਆਈ, ਇਹ ਕੰਪਨੀ B S six ਚ ਆ ਗਈ।
ਹਾਂ, ਫਿਰ ਬੀ ਐਸ ਛੇ ਚ ਆ
ਪਰ ਇਹਦੇ ਵਿੱਚ ਹਾਲਤ ਵੇਖੋ ਕਿੰਨੀ ਕਾਰਬਨ ਹੈ। ਮੈਂ ਅੱਜ ਤੱਕ ਇਹਦੇ ਪਿਸਟਨਾਂ ਤੇ ਇੰਨੀ ਕਾਰਬਨ ਨਹੀਂ ਦੇਖੀ। ਹਾਂ, ਇਹਨੂੰ ਪ੍ਰੋਬਲਮ ਹੋਰ ਤਰ੍ਹਾਂ ਦੀਆਂ ਆਉਂਦੀਆਂ, ਇਹਨੂੰ ਪ੍ਰੋਬਲਮ ਹੋਰ ਤਰ੍ਹਾਂ ਦੀ
ਨਹੀਂ ਆ, ਉਹਦੇ ਵੀ ਸੇਮ ਆਈ ਹੈਗੇ ਪਿਸਟਨ ਸਾਡੇ ਕੋਲ ਜਿਨ੍ਹਾਂ ਦੇ ਆਏ ਆ।
ਘੱਟ ਹੈ।
ਨਹੀਂ, ਇਦੋਂ ਵੀ ਹੁੰਦੀ ਆ ਉਹ ਪ੍ਰੋਬਲਮ ਇੰਜੈਕਟਰ ਚ ਹੁੰਦੀ ਸਰ।
ਮੈਂ ਹੀ ਗੱਲ ਕਰਦਾ ਨਾ, ਇਹ ਇੰਜੈਕਟਰ ਚਿੱਟਾ ਧੂੰਆਂ ਮਾਰਦੀਆਂ ਗੱਡੀਆਂ।
ਹਾਂ,
ਇਹ ਇੰਜੈਕਟਰਾਂ 'ਚ ਇਸ਼ੂ ਡੀਜ਼ਲ ਪੰਪ ਮਾੜਾ ਹੋ ਗਿਆ, ਇੰਜੈਕਟਰ ਮਾੜੇ ਹੋ ਗਏ ਜਾਂ ਟਰਬੋ ਹੋ ਗਿਆ ਛੋਟਾ, ਆਉਂਦੀਆਂ ਪ੍ਰੋਬਲਮ। ਮੈਂ ਨਾ ਤਾਂ ਇਹਦੀ ਬੁਰਾਈ ਕਰਦਾ ਤੇ ਨਾ ਮੈਂ ਇਹਦੀ ਵਡਿਆਈ ਕਰਦਾ, ਪਰ ਮੈਂ ਇਹ ਚਾਹੁੰਦਾ ਸੀ ਵੀ ਜੇ ਇਹ ਆਪਦੀ ਥਾਂ ਤੇ ਬੈਸਟ ਹੈ, ਕਿਉਂਕਿ ਇਹ ਜ਼ਿਆਦਾ ਪਾਵਰ ਦੇ ਵਿੱਚ ਬੈਸਟ ਹੈ।
ਉਹ ਆਪਦੀ ਜਗ੍ਹਾ ਬੈਸਟ ਹੈ, ਇਹ ਆਪਦੀ ਜਗ੍ਹਾ ਬੈਸਟ ਹੈ। ਹਾਂ,
ਜਿਨ੍ਹਾਂ ਨੂੰ ਪਾਵਰ ਚਾਹੀਦੀ ਹੈ ਉਹ ਹੰਡਾਈ 'ਚ ਚਲੇ ਜਾਂਦੇ ਹੈ, ਜਿਨ੍ਹਾਂ ਦਾ ਮਤਲਬ ਕਿ ਕਿਉਂਕਿ ਸੇਫਟੀ ਰੈਂਕ ਇਹਦੇ ਜ਼ਿਆਦਾ ਵਧੀਆ, ਇਹਦੇ ਵਿੱਚ ਇੰਜਣ ਦੀ ਤੇ ਬਾਡੀ ਦੀ ਮਜ਼ਬੂਤੀ ਜ਼ਿਆਦਾ, ਇਹਦੇ ਚ ਇੰਜਣ ਦੀ ਮਜ਼ਬੂਤੀ ਹੈਗੀ ਹੈ ਪਰ ਬਾਡੀ ਦੀ ਮਜ਼ਬੂਤੀ ਘੱਟ ਹੈ।
ਸੇਫਟੀ ਨਹੀਂ ਵਧੀਆ। ਹਾਂਜੀ, ਵੀ ਹੈ ਨਹੀਂ ਘੱਟ। ਹਾਂਜੀ,
ਆਪਾਂ ਤਾਂ ਇੱਕ ਜਨਰਲ ਟਾਕ ਕਰਦੇ ਪਏ ਸੀ, ਜੇ ਇਹ ਵੀ B S six ਦੇ ਵਿੱਚ ਆ ਜਾਂਦਾ ਤਾਂ ਹੋ ਸਕਦਾ ਇਹ ਇੰਜਨ ਵੀ ਓਨਾ ਹੀ ਕਾਮਯਾਬ ਹੋ ਜਾਂਦਾ ਜਿੰਨਾ ਪਹਿਲਾਂ ਸੀ, ਕਿਉਂਕਿ B S six engine ਕਾਮਯਾਬ ਕੰਪਨੀ ਨੇ ਤਾਂ ਕੀਤੇ ਹੈ, ਪਰ ਮਕੈਨਿਕ ਦੀ ਜਿਹੜੀ ਸੋਚ ਹੈ ਜਾਂ ਕਸਟਮਰ ਦੀ ਜਿਹੜੀ ਸੋਚ ਹੈ ਉਹ ਅਪਡੇਟ ਨਹੀਂ ਹੋਈਗੀ, ਤੇ ਕੰਪਨੀਆਂ ਦੀ ਕੀਤੀ ਹੋਈ ਅਪਡੇਟ ਓਨਾ ਚਿਰ ਕਾਮਯਾਬ ਨਹੀਂ ਹੋ ਸਕਦੀ ਜਿੰਨਾ ਚਿਰ ਵਾਹਨ ਚਾਲਕ ਉਸ ਥਿਉਰੀ ਨੂੰ ਸਮਝਦਾ ਨਹੀਂ, ਅਸੈਪਟ ਨਹੀਂ ਕਰਦਾ।
ਸਹੀ ਗੱਲ। ਹੂੰ ਐਕਸੈਪਟ ਨਹੀਂ ਕਰਦਾ।
ਆਪਾਂ ਇਹ ਥਿਉਰੀ ਨੂੰ ਮਾੜਾ ਨਹੀਂ ਕਹਿੰਦੇ, ਹੰਡਾਈ ਨੂੰ ਮਾੜਾ ਨਹੀਂ ਕਹਿੰਦੇ, ਕਿਉਂਕਿ ਇਹਨਾਂ ਨੇ ਤਾਂ ਆਪਣੇ ਨੇ ਬੈਸਟ ਕਰਤਾ।
ਹਾਂਜੀ
ਪਰ ਜਦੋਂ ਆਦਮੀ ਕੰਪਨੀ ਨੇ ਇੱਕ ਵਿੱਚ ਅੱਸੀ ਦੀ ਸਪੀਡ ਤੇ ਇੱਕ ਸਾਊਂਡ ਦੇਤੀ, ਨੱਬੇ ਤੇ ਦੇਤੀ, ਪਰ ਜੇ ਹਟਦਾ ਹੀ ਨਹੀਂ ਬੰਦਾ, ਫਿਰ ਕੰਪਨੀ ਵੀ ਕੀ ਕਰੇ?
ਹਾਂਜੀ, ਹੂੰ ਹਾਂਜੀ, ਬਿਲਕੁਲ ਸਹੀ ਹੈ।
ਜਿਵੇਂ ਸਰੀਰ ਦੱਸਦਾ ਵੀ ਮੈਂ ਬਿਮਾਰ ਹਾਂ, ਹੱਡ ਭੰਜਣੀ ਹੁੰਦੀ ਹੈ, ਤਾਂ ਫਿਰ ਡਾਕਟਰ ਕੋਲੇ ਤਾਂ ਉਹ ਨਹੀਂ ਜਾਣਾ।
ਹਾਂ, ਬਿਲਕੁਲ।
ਸੋ ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਸਾਡਾ ਇੱਕ ਵਿਚਾਰ ਸੀ ਤੁਹਾਡੀ ਸੋਚ ਬਦਲਣ ਦਾ।
ਤੁਹਾਡੀ ਸੋਚ ਫੇਰ ਬਦਲੀ ਜਾ ਸਕਦੀ ਹੈ ਜੇ ਤੁਸੀਂ ਜੋ ਟੈਕਨੋਲੋਜੀ ਲੈ ਰਹੇ ਹੋ ਤਾਂ ਉਹਨੂੰ ਐਕਸੈਪਟ ਕਰ ਰਹੇ ਹੋ ਤਾਂ ਜ਼ਿਆਦਾ ਬੈਟਰ ਹੈ। ਜੇ ਤੁਸੀਂ ਉਹ ਟੈਕਨੋਲੋਜੀ ਲੈ ਕੇ ਉਹਨੂੰ ਸਾਂਭਣਾ ਨਹੀਂ ਸਿੱਖ ਰਹੇ ਤੇ ਉਹੀ ਧੱਕੇਸ਼ਾਹੀ ਪੁਰਾਣੇ ਇੰਜਣ ਵਾਲੀ ਨਵੇਂ ਇੰਜਣਾਂ ਨਾਲ ਕਰ ਰਹੇ ਹੋ, ਤੇ ਫਿਰ ਨਵੇਂ ਇੰਜਣਾਂ ਨੇ ਤਾਂ ਧੱਕਾ ਨਹੀਂ ਚੱਲਣਾ।
ਨਹੀਂ ਚੱਲਣਾ।
ਗੁਰਪ੍ਰੀਤ ਸਿੰਘ ਜੱਸਲ, ਪ੍ਰੀਤ ਬਾਈ, Preet Motors Moga, Green Engineering Works, Lucky ਵੀਰਾ, ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।